ਕਿ ਜਦੋਂ ਅਸੀਂ ਕੋਈ ਸਾਡੇ ਵੱਲੋਂ ਕੋਈ ਕਾਗਜ਼ਾਜ ਘੱਟ ਰਹੀ ਹੋ। ਅਸੀਂ ਤਾਂ ਅਡਵਾਂਸ ਲੈ ਕੇ ਜਾਂਦੇ ਸੀ ਸੰਤ ਤਾਂ ਚਾਹ ਚੜਿਆ ਹੋਇਆ ਸੀ। ਪੁਰਾਣੀ ਚਾਂਕੀ ਨੂੰ ਰੰਗ ਰੰਗ ਕਰਕੇ ਭੇਜਦਾ ਸੀ ਤਾਂ ਕਿ ਰਿਜੈਕਟ ਹੋ ਜੂਗੀ। ਫਿਰ ਕਹਿਣ ਲੱਗ ਪਏ ਅਸੀਂ ਇਨਕੁਆਰੀਆਂ ਕਰਾਉਣੇ ਆ ਜੀ ਅਸੀਂ ਚੈੱਕ ਕਰਾਂਗੇ। ਮੈਨੂੰ ਜਿਹੜਾ ਡਰ ਆ ਉਹ ਸਹੀ ਨਾ ਨਿਕਲੇ ਹੋ। ਜਨਗਨ ਮੰਚੋਂ ਪੰਜਾਬ ਵੱਡਣ ਵਾਲਾ। ਹੋਰ ਕੁਝ ਰਹਿ ਨਹੀਂ ਗਿਆ ਹੁਣ। ਭਗਵੰਤ ਮਾਨ ਮੁੱਖ ਮੰਤਰੀ ਨੇ ਕੇਵਲ ਔਰ ਕੇਵਲ ਅਰਵਿੰਦ ਕੇਜਰੀਵਾਲ ਦੇ ਬੁਲਾਰੇ ਨੇ ਇਹਨਾਂ ਨੂੰ ਝਾਕੀਆਂ ਲੋਕ ਦਿਖਾਉਣ ਦੇ ਲਈ ਝਾਕੇ ਕੀ ਹੁੰਦੀਆਂ। ਗੰਤੰਤਰ ਦਿਵਸ ਪਰੇਡ ਦੇ ਲਈ ਇੱਕ ਵਾਰ ਫਿਰ ਤੋਂ ਪੰਜਾਬ ਦੀ ਝਾਕੀ ਰੱਦ ਕਰ ਦਿੱਤੀ ਗਈ ਹੈ ਜਿਸ ਕਾਰਨ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਕੇਂਦਰ ਸਰਕਾਰ ਦੀ ਆਲੋਚਨਾ ਕੀਤੀ ਹੈ ਸੀਐਮ ਮਾਨ ਦਾ ਕਹਿਣਾ ਹੈ ਕਿ ਸੱਤਾ ਦੇ ਨਸ਼ੇ ਵਿੱਚ ਹੰਕਾਰੀ ਕੇਂਦਰ ਸਰਕਾਰ ਸੁਤੰਤਰਤਾ ਸੰਗਰਾਮ ਦੇ ਵਿੱਚ ਪੰਜਾਬੀਆਂ ਵੱਲੋਂ ਦਿੱਤੇ ਲਾ-ਮਿਸਾਲ ਬਲੀਦਾਨ ਦੀ ਨਿਰਾਦਰੀ ਕਰ ਰਹੀ ਹੈ ਤੇ ਕੇਂਦਰ ਸਰਕਾਰ ਨੇ ਇਸ ਮੁੱਦੇ ਤੇ ਸਿਆਸਤ ਕਰਦਿਆਂ ਹੋਇਆਂ ਇਸ ਸਾਲ ਵੀ ਪੰਜਾਬ ਦੀ ਝਾਕੀ ਨੂੰ ਰੱਦ ਕਰ ਦਿੱਤਾ ਜੋ ਕਿ ਪੰਜਾਬ ਦੇ ਨਾਲ ਤੱਕ ਹੈ ਸੀਐਮ ਮਾਨ ਨੇ ਇੱਕ ਵਾਰ ਫਿਰ ਤੋਂ ਦੁਹਰਾਇਆ ਹੈ ਕਿ ਮੋਦੀ ਸਰਕਾਰ ਪੰਜਾਬ ਵਿਰੋਧੀ ਮਾਨਸਿਕਤਾ ਰੱਖਦੀ ਹੈ ਜਿਸ ਕਾਰਨ ਉਹ ਸੂਬੇ ਨੂੰ ਬਰਬਾਦ ਕਰਨ ਤੇ ਤੁਲੀ ਹੋਈ ਹੈ ਉਹਨਾਂ ਕਹੇ ਕਿ ਜੇਕਰ ਭਾਜਪਾ ਦੀ ਅਗਵਾਈ ਵਾਲੀ ਐਨਡੀਆ ਸਰਕਾਰ ਦਾ ਵਾਸ ਚੱਲੇ ਤਾਂ ਉਹ ਰਾਸ਼ਟਰੀ ਗੀਤ ਵਿੱਚੋਂ ਪੰਜਾਬ ਦਾ ਨਾਂ ਹਟਾ ਦੇਣਗੇ ਭਗਵਾਂਤ ਮਾਨ ਨੇ ਕਿਹਾ ਕਿ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਮਤ੍ਰਈ ਮਾਂ ਵਾਲੇ ਸਲੂਕ ਦੇ ਬਾਵਜੂਦ ਸੂਬੇ ਦੇ ਭਾਜਪਾ ਆਗੂ ਇਸ ਪੂਰੇ ਮਾਮਲੇ ਤੇ ਚੁੱਪ ਨੇ ਸੀਐਮ ਮਾਨ ਨੇ ਨਿਸ਼ਾਨਾ ਕੱਸਦਿਆਂ ਹੋਇਆ ਕਿਹਾ ਹੈ ਕਿ ਹੁਣ 2024 ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਲੋਕ ਭਾਜਪਾ ਵਾਲਿਆਂ ਨੂੰ ਚਾਕੀਆਂ ਵਿਖਾਉਣਗੇ ਮੈਂ ਬਹੁਤ ਇਸ ਗੱਲ ਤੇ ਨਿੱਜੀ ਤੌਰ ਤੇ ਵੀ ਮੈਂ ਦੁਖੀ ਹਾਂ ਇਸ ਗੱਲ ਤੋਂ ਕਿ ਜਦੋਂ ਅਸੀਂ ਕੋਈ ਸਾਡੇ ਵੱਲੋਂ ਕੋਈ ਕਾਗਜ਼ਾਂ 'ਚ ਘਟ ਰਹੀ ਹੋਵੇ ਸਾਡੇ ਵੱਲੋਂ ਕੋਈ ਚਿੱਠੀ ਦੇਰ ਨਾਲ ਗਈ ਹੋਵੇ ਸਾਡੇ ਵੱਲੋਂ ਕੋਈ ਡਿਜ਼ਾਈਨ 'ਚ ਦੇਰੀ ਹੋਈ ਹੋਵੇ ਅਸੀਂ ਤਾਂ ਅਡਵਾਂਸ ਲੈ ਕੇ ਜਾਂਦੇ ਸੀ ਜਦੋਂ ਤਾਂ ਚਾਹ ਚੜਿਆ ਹੋਇਆ ਸੀ ਕਿ ਪੰਜਾਬ ਦੀ ਤਾਂ ਚਲਕੇ ਹੱਥੇ ਨੂੰ ਦਿਖਾਵਾਂਗੇ ਵਧੀਆ ਦਿਖਾਵਾਂ ਸਾਰੀ ਦੁਨੀਆ ਦੇਖੂਗੀ ਕੋਈ ਗੱਲ ਨਹੀਂ ਅਸੀਂ ਇੱਥੇ ਕਰ ਲਾਂਗੇ ਅਸੀਂ ਮੈਨੂੰ ਜਿਹੜਾ ਡਰ ਆ ਉਹ ਮੈਂ ਪ੍ਰਮਾਤਮਾ ਕੀ ਅਰਦਾਸ ਕਰਦਾ ਸਹੀ ਨਾ ਨਿਕਲੇ ਉਹ ਜਨਗਨ ਮੰਚੋਂ ਪੰਜਾਬ ਕੱਢਣ ਵਾਲਾ ਹੋਰ ਕੁਝ ਰਹਿ ਨਹੀਂ ਗਿਆ ਹੁਣ ਕਿ ਲਗਾਤਾਰ ਦੋ ਮੈਂ ਹੁਣ ਇਹਨਾਂ ਤੇ ਜਿਹੜੇ ਲੀਡਰ ਸਹਿਬਾਨ ਨੇ ਖਾਸ ਤੌਰ ਤੇ ਪੰਜਾਬੀ ਨੇ ਜਿਹੜੇ ਉੱਤੇ ਬੀਜੇਪੀ ਚ ਉਹਨੂੰ ਮੈਂ ਪੁੱਛਣਾ ਚਾਹਣਾ ਹੁਣ ਕਿਹੜੇ ਮੂੰਹ ਨਾਲ ਪੰਜਾਬ ਆਉਂਗੇ ਜੀ 2024 ਤੇ ਤਿਆਰੀਆਂ ਕਰੀ ਜਾਂਦੇ ਆ ਆ ਆਲੇ ਆਮੂ ਲੈ ਕੇ ਆਉਂਗੇ ਕਿ ਅਸੀਂ ਤਾਂ ਜੀ ਲੈਟਰ ਲਿਖਤਾ ਸੀਗਾ ਜੀ ਰਿਜੈਕਟ ਹੈ ਜੀ ਪੰਜਾਬ ਉਹ ਤੁਹਾਡੀ ਹਾਈ ਕਮਾਂਡ ਤੇ ਰਿਜੈਕਟ ਕਰੀ ਜਾਂਦੀ ਹੈ ਪੰਜਾਬ ਨੂੰ ਤੇ ਤੁਸੀਂ ਤਿਆਰੀਆਂ ਕਰੀ ਜਾਂਦੇ ਹੋ ਪਤਾ ਨਹੀਂ ਅਸੀਂ ਕੀ ਕਰ ਲਾਂਗੇ ਤੇ ਫਿਰ ਕਿਹੜੇ ਮੂੰਹ ਨਾਲ ਲੋਕਾਂ ਕੋਲੇ ਆਉਂਗੇ ਆਇਓ ਫਿਰ ਲੋਕ ਦੇਣਗੇ ਜਵਾਬ ਇਹਨਾਂ ਨੂੰ ਝਾਕੀਆਂ ਲੋਕ ਦਿਖਾਉਣਗੇ ਵਿੱਚ ਝਾਕੀਆਂ ਕੀ ਹੁੰਦੀਆਂ ਹਾਲਾਂਕਿ ਸੀਮਾਨ ਦੇ ਨਾ ਇਲਜ਼ਾਮਾਂ ਤੇ ਭਾਜਪਾ ਲੀਡਰ ਮਨਜਿੰਦਰ ਸਿਰਸਾ ਨੇ ਪਲਟ ਜਵਾਬ ਦਿੱਤਾ ਸਿਰਸਾ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਪੰਜਾਬੀਆਂ ਨੂੰ ਗੁੰਮਰਾਹ ਕਰ ਰਹੀ ਹੈ ਜਦਕਿ ਚਾਕੀ ਰੱਦ ਹੋਣ ਦੇ ਪਿੱਛੇ ਪੰਜਾਬ ਸਰਕਾਰ ਦੀ ਗਲਤੀ ਛਿਪੀ ਹੋਈ ਹੈ ਭਗਵੰਤ ਮਾਨ ਜੀ ਨੇ ਆ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਦੋਸ਼ ਲਗਾਏ ਕਿ ਕੇਂਦਰ ਸਰਕਾਰ ਨੇ 26 ਜਨਵਰੀ ਨੂੰ ਪੰਜਾਬ ਦੀ ਚਾਕੀ ਰਿਜੈਕਟ ਕਰ ਦਿੱਤੀ ਔਰ ਇਹ ਕਿਆ ਕਿ ਉਹ ਸ਼ਹੀਦਾਂ ਦੀ ਚਿੰਤਾ ਨਹੀਂ ਕਰਦੇ ਭਗਵੰਤ ਮਾਨ ਜੀ ਕੋਰਾ ਝੂਠ ਬੇਈਮਾਨੀ ਔਰ ਜੋ ਅਰਵਿੰਦ ਕੇਜਰੀਵਾਲ ਜੀ ਦੇ ਮੋਡ ਉਸ ਪਰੰਟੀ ਰਹੀ ਆ ਕਿ ਤੁਸੀਂ ਪਹਿਲਾ ਪ੍ਰੋਜੈਕਟ ਇਸ ਤਰ੍ਹਾਂ ਭੇਜੋ ਜਿਹੜਾ ਰਿਜੈਕਟ ਹੋਵੇ ਔਰ ਫਿਰ ਉਹਦੀ ਸਿੰਪਥੀ ਲੋ ਵਿਚਾਰੇ ਬਣ ਕੇ ਲੋਕਾਂ ਚ ਜਾਓ ਇਹ 9 ਸਾਲ ਤੋਂ ਭਗਵੰਤ ਮਾਨ ਜੀ ਨੂੰ ਆਜ਼ਾਦ ਕਰਾਉਣਾ ਚਾਹੁੰਦਾ ਅਰਵਿੰਦ ਕੇਜਰੀਵਾਲ ਦਿੱਲੀ ਚ ਇਹੀ ਕੰਮ ਕਰ ਰਹੇ ਨੇ ਹਰ ਪ੍ਰੋਜੈਕਟ ਅੰਦਰ ਹਰ ਕੰਮ ਚ ਇਹੀ ਕੰਮ ਕਰਦੇ ਨੇ ਔਰ ਫਿਰ ਪ੍ਰੈਸ ਕਾਨਫਰੰਸ ਕਰਕੇ ਦਿੱਲੀ ਸਰਕਾਰ ਇੱਥੇ ਰੋਲਾ ਪਾਉਂਦੀ ਆ ਸਾਨੂੰ ਕੰਮ ਨਹੀਂ ਕਰਨ ਦਿੰਦੇ ਸਾਨੂੰ ਕੰਮ ਨਹੀਂ ਕਰ ਦਿੱਤਾ ਸਾਡਾ ਕੰਮ ਨਹੀਂ ਕੀਤਾ ਸੋ ਹੁਣ ਉਹੀ ਕੰਮ ਪੰਜਾਬ ਸਰਕਾਰ ਕਰ ਰਹੀ ਹੈ ਪਿਛਲੇ ਹਰਾਂ ਵੀ ਝਾਂਕੀ ਲੈ ਕੇ ਆਏ ਸੀ ਪੁਰਾਣੀ ਝਾਂਕੀ ਨੂੰ ਰੰਗ ਰੰਗ ਕਰਕੇ ਭੇਜਤਾ ਸੀ ਤਾਂ ਕਿ ਰਿਜੈਕਟ ਹੋ ਜੂਗੀ ਫਿਰ ਕਹਿਣ ਦਾ ਕਿ ਅਸੀਂ ਇਨਕੁਆਰੀਆਂ ਕਰਾਉਣੇ ਆ ਜੀ ਅਸੀਂ ਚੈੱਕ ਕਰਾਂਗੇ ਹੁਣ ਵੀ ਇਹ ਕੰਮ ਕੀਤਾ ਹੁਣ ਕਹਿੰਦੇ ਨੇ ਅਸੀਂ ਮਾਈ ਭਾਗੋ ਜੀ ਦੀ ਭੇਜੀ ਸੀਗੀ ਮੋਦੀ ਜੀ ਸ਼ਹੀਦਾਂ ਦਾ ਨਾਮ ਨਹੀਂ ਸੁਣਨਾ ਚਾਹੁੰਦੇ ਭਗਵੰਤ ਮਾਨ ਜੀ ਨੂੰ ਮੈਂ ਦੱਸਣਾ ਚਾਹੁੰਨਾ ਤੇ ਦੇਸ਼ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਨਾ ਹੈ ਵਾਹਿਦ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਆ ਜਿਨ੍ਹਾਂ ਨੇ 26 ਦਸੰਬਰ ਨੂੰ ਵੀਰ ਬਾਲਦੇਵਸ ਮਨਾਇਆ ਔਰ ਪੂਰੇ ਦੇਸ਼ ਦੇ ਮੁੱਖ ਮੰਤਰੀ ਕਿ ਤੁਸੀਂ ਇਸ ਦਿਨ ਨੂੰ ਜਾ ਕੇ ਮਨਾਉਣਾ ਹੈ ਸਰਕਤੇ ਜਾ ਕੇ ਲੋਕਾਂ 'ਚ ਜਾਣਾ ਔਰ ਪ੍ਰੋਗਰਾਮ ਕਰਨੇ ਆ ਇੱਕ ਵਾਹਦ ਪੰਜਾਬ ਦੇ ਮੁੱਖ ਮੰਤਰੀ ਸੀ ਜਿਨ੍ਹਾਂ ਨੇ ਆਪਣੇ ਸ਼ਹੀਦਾਂ ਨੂੰ ਬਾਬਾ ਜੁਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਜੀ ਨੂੰ 26 ਤਰੀਕ ਨੂੰ ਭੁਲਾਇਆ ਔਰ ਰਾਜਨੀਤੀ ਦੀ ਭੇਡ ਚੜਾ ਦਿੱਤਾ ਕਿਉਂਕਿ ਪਿਛਲੇ ਸਾਲ ਅਰਵਿੰਦ ਕੇਜਰੀਵਾਲ ਜੀ ਨੇ ਵਿਰੋਧ ਕੀਤਾ ਜਦੋਂ ਭਗਵੰਤ ਮਾਨ ਜੀ ਇਸ ਪ੍ਰੋਗਰਾਮ ਚ ਆਏ ਕੇਜਰੀਵਾਲ ਜੀ ਤੋਂ ਡਾਂਟ ਖਾਣੀ ਪਈ ਇਸ ਕਰਕੇ ਇਸ ਸਾਲ ਆਪਣੇ ਮਹਾਨ ਸ਼ਹੀਦਾਂ ਨੂੰ ਸ਼ਹੀਦ ਸਾਹਿਬ ਜਾਦਿਆਂ ਨੂੰ ਪੁਲਾ ਦਿੱਤਾ ਐਸੀ ਗੰਦੀ ਰਾਜਨੀਤੀ ਭਗਵੰਤ ਮਾਨ ਕਰਦੇ ਨੇ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਕੇਵਲ ਔਰ ਕੇਵਲ ਅਰਵਿੰਦ ਕੇਜਰੀਵਾਲ ਦੇ ਬੁਲਾਰੇ ਨੇ ਮੁੱਖ ਮੰਤਰੀ ਦਾ ਕੰਮ ਅਰਵਿੰਦ ਕੇਜਰੀਵਾਲ ਔਰ ਉਹਦੇ ਲੋਕ ਕਰਦੇ ਨੇ ਭਗਵੰਤ ਮਾਨ ਨੂੰ ਕੇਵਲ ਫੋਟੋ ਖਿਚਾਉਣ ਵਾਸਤੇ ਤੇ ਵੀਡੀਓ ਪਾਉਣ ਵਾਸਤੇ ਰੱਖਿਆ